ਅੱਜ ਸਾਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ, ਬੀਟਲ ਬਰੀਡਰਸ ਕਲੱਬ ਵੱਲੋਂ ਪਹਿਲਾ ਬੱਕਰੀ ਮੇਲਾ ਕਰਵਾਇਆ ਜਾ ਰਿਹਾ। ਅਸੀਂ ਇੱਕ ਕਲੱਬ ਰਜਿਸਟਰਡ ਕਰਾਈ ਆ, ਫਾਰਮਰ ਇੰਟਰਸਟ ਗਰੁੱਪ, ਜੋ ਸਰਕਾਰ ਦੇ ਨਾਲ ਮਿਲ ਕੇ ਬੀਟਲ ਨਸਲ ਨੂੰ ਅੱਗੇ ਵਧਾਉਣ ਲਈ ਕੰਮ ਕਰੂਗਾ। ਇਸ ਦੇ ਅਧੀਨ ਹੀ ਅਸੀਂ ਪਹਿਲਾ ਮੇਲਾ ਪਿੰਡ ਮਾਣੂੰਕੇ ਸੰਧੂ ਵਿਖੇ ਨੌਂ ਮਾਰਚ ਨੂੰ ਕਰਵਾਉਣ ਜਾ ਰਹੇ ਹਾਂ। ਇਸ ਮੇਲੇ ਦੇ ਵਿੱਚ ਅਸੀਂ ਨਗਦ ਇਨਾਮ ਦੇਵਾਂਗੇ। ਨਗਦ ਰਾਸ਼ੀ ਆ, ਬੰਦੇ ਨੂੰ ਕਿਸੇ ਵੀ ਰੂਪ 'ਚ ਵਰਤ ਸਕਦਾ ਵਾ। ਕਈ ਵਾਰੀ ਹੋਰ ਇਨਾਮ ਹੁੰਦੇ ਨੇ, ਮੈਂ ਉਹਨਾਂ ਨੂੰ ਵੀ ਨਹੀਂ ਮਾੜਾ ਨਹੀਂ ਕਹਿੰਦਾ, ਪਰ ਅਸੀਂ ਨਗਦ ਇਨਾਮ ਦੇਵਾਂਗੇ। ਜਿਵੇਂ ਅੱਠ ਦੰਦ ਬੱਕਰੇ ਤੇ ਬੱਕਰੀਆਂ ਦੀ ਕੈਟਾਗਰੀ ਲਈ ਤੇਰਾਂ ਹਜ਼ਾਰ ਪਹਿਲਾ ਇਨਾਮ ਹੋਊਗਾ, ਪਲੱਸ ਟਰੋਫੀ ਇਕਾਨਵੇਂ ਇਕਹੱਤਰ ਸੌ। ਚਾਰ ਤੋਂ ਛੇ ਦੰਦ ਬੱਕਰੇ ਬੱਕਰੀਆਂ ਲਈ ਇਕਾਨਵੇਂ ਸੌ, ਇਕਹੱਤਰ ਸੌ, ਇਕਵੰਜਾ ਸੌ। ਦੋ ਦੰਦ ਬੱਕਰੇ ਬੱਕਰੀਆਂ ਲਈ ਇਕਹੱਤਰ ਸੌ, ਇਕਵੰਜਾ ਸੌ, ਇਕਤਾਲੀ ਸੌ। ਖੀਰੇ ਪੱਠ ਤੇ ਪਠੋਰੇ ਪੱਚੀ ਕਿਲੋ ਤੋਂ ਉੱਪਰ ਲਈ ਇਕਵੰਜਾ ਸੌ, ਇਕਤਾਲੀ ਸੌ, ਇਕੱਤੀ ਸੌ। ਖੀਰੀ ਪੱਠ ਤੇ ਪਠੋਰੇ ਪੰਦਰਾਂ ਤੋਂ ਪੱਚੀ ਕਿਲੋ ਇੱਕੀ ਸੌ, ਪੰਦਰਾਂ ਸੌ ਤੇ ਗਿਆਰਾਂ ਸੌ। ਇਸ ਦੇ ਨਾਲ ਹੀ ਅਸੀਂ ਇੱਕ ਆਲ ਓਵਰ ਚੈਂਪੀਅਨ, ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਇਨਾਮ ਹੋਣਗੇ, ਆਲ ਓਵਰ ਚੈਂਪੀਅਨ, ਉਹਨਾਂ ਨੂੰ ਵੀ ਗਿਆਰਾਂ ਹਜ਼ਾਰ ਦਾ ਨਗਦ ਇਨਾਮ ਤੇ ਪਲੱਸ ਆਲ ਓਵਰ ਦੀ ਟਰੋਫੀ ਦਿੱਤੀ ਜਾਊਗੀ। ਇਹ ਅਸੀਂ ਇੱਕ ਆਤਮਾ ਦੇ ਅਧੀਨ ਰਜਿਸਟਰਡ ਕਰਾਈ ਆ ਬੀਟਲ ਬਰੀਡਰਸ ਕਲੱਬ। ਇਸ ਨੂੰ ਅਸੀਂ ਅੱਗੇ ਸਾਰੇ ਪੰਜਾਬ ਦੇ ਬੱਕਰੀ ਪਾਲਕਾਂ ਦੇ ਨਾਲ ਮਿਲ ਕੇ ਐਸੋਸੀਏਸ਼ਨ ਦੇ ਰੂਪ ਵਿੱਚ ਰਜਿਸਟਰਡ ਕਰਾਵਾਂਗੇ। ਇਹ ਸਾਡੇ ਅਗਲੇ ਉਪਰਾਲੇ ਹੋਣਗੇ। ਅਸੀਂ ਚਾਹਾਂਗੇ ਕਿ ਹਰੇਕ ਸਾਲ ਇਸ ਮੇਲੇ ਨੂੰ ਅਸੀਂ ਇਸ ਤੋਂ ਵੱਧ ਕੇ ਕਰਾਈਏ। ਸੋ ਸਾਰੇ ਨਗਰ ਨਿਵਾਸੀਆਂ ਦੇ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਸਾਰੇ ਜਦੋਂ ਅਸੀਂ ਇਸ ਬਾਰੇ ਸੁਨੇਹਾ ਲਾਇਆ, ਬੜੇ ਕੱਲ੍ਹ ਹੀ ਸੁਨੇਹੇ ਲਾਏ ਅਸੀਂ, ਤਾਂ ਸਾਰੇ ਪੰਜਾਬ ਦੇ ਵਿੱਚੋਂ ਬੜਾ ਭਰਵਾਂ ਹੁੰਗਾਰਾ ਮਿਲਿਆ। ਸਾਡੇ ਕੋਲੇ ਲਵਪ੍ਰੀਤ ਸਿੰਘ ਨੇ ਚੜ੍ਹਦਾ ਪੰਜਾਬ ਗੋਟ ਫਾਰਮ ਫਿਰੋਜ਼ਪੁਰ ਤੋਂ, ਬਾਵਾ ਗੋਟ ਫਾਰਮ ਤੋਂ ਕਾਲਾ ਗੋਸਲ ਜੀ, ਕੰਗ ਗੋਟ ਫਾਰਮ ਪਟਿਆਲਾ ਤੋਂ ਕੰਗ ਸਾਹਿਬ ਪਹੁੰਚੇ ਨੇ, ਪ੍ਰਿਤਪਾਲ ਭੁੱਲਰ ਜੀ ਭੁੱਲਰ ਗੋਟ ਫਾਰਮ ਤੋਂ, ਪਿੰਦੀ ਸਿੱਧੂ ਬੀ ਐਫ ਏ ਦੇ ਪ੍ਰਧਾਨ, ਜਿਹੜੇ ਕਿ ਧਨੌਲੇ ਬਹੁਤ ਤਕੜਾ, ਜੇ ਮੈਂ ਕਹਦਾ ਇੰਡੀਆ ਪੱਧਰ ਦਾ ਮੇਲਾ ਹੋਣ ਲੱਗ ਗਿਆ ਧਨੌਲੇ ਦੇ ਵਿੱਚ, ਮੇਰਾ ਛੋਟਾ ਵੀਰ ਪਿੰਦੀ ਸਿੱਧੂ ਇਹ ਵੀ ਸਪੈਸ਼ਲੀ ਪਹੁੰਚੇ ਨੇ ਸਾਡੇ ਕੋਲੇ। ਸੋ ਅਸੀਂ ਸਾਰੇ ਰਲ ਕੇ ਅੱਜ ਪਹੁੰਚਣਾ ਸੀ ਸਰਦਾਰ ਬਲਵਿੰਦਰ ਸਿੰਘ ਜੀ tungwali, ਬਾਈ ਪੰਮਾ ਸੈਦੋਕੇ, ਹੋਰ ਬਹੁਤ ਸਾਰੇ ਸੱਜਣ ਵਿਆਹਾਂ ਦੀ ਰੁੱਤ ਹੋਣ ਕਰਕੇ ਥੋੜ੍ਹੇ ਬਿਜ਼ੀ ਸੀਗੇ, ਜਿਨ੍ਹਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਐਸ ਆਰ ਗੋਟ ਫਾਰਮ ਹਰਿਆਣੇ ਤੋਂ ਕਿ ਉਹ ਮੇਲੇ 'ਤੇ ਵੱਧ ਚੜ੍ਹ ਕੇ ਆਉਣਗੇ ਅਤੇ ਹਰ ਤਰ੍ਹਾਂ ਦਾ ਸਹਿਯੋਗ ਕਰਨਗੇ। ਸਾਰੇ ਹੀ ਸੱਜਣਾਂ ਨੇ ਬਹੁਤ ਪਿਆਰ ਦਿੱਤਾ ਅਤੇ ਸਾਡਾ ਉਤਸ਼ਾਹ ਵਧਾਇਆ। ਅਸੀਂ ਸਾਰਿਆਂ ਤੋਂ ਹੀ ਉਮੀਦ ਕਰਦੇ ਹਾਂ ਕਿ ਉਹ ਮੇਲੇ 'ਚ ਸਾਡਾ ਵੱਧ ਚੜ੍ਹ ਕੇ ਸਹਿਯੋਗ ਕਰਨਗੇ। ਆਉਣ ਵਾਲੀ ਨੌਂ ਮਾਰਚ ਨੂੰ ਸਾਰੇ ਇਸ ਮੇਲੇ ਦਾ ਸ਼ਿੰਗਾਰ ਬਣੋ ਅਤੇ ਆਪਣੇ ਜਾਨਵਰ ਲੈ ਕੇ ਇਸ ਮੇਲੇ 'ਤੇ ਪਹੁੰਚੋ। ਹੁਣ ਤੁਹਾਡੇ ਨਾਲ ਕੁਛ ਵਿਚਾਰ ਸਾਂਝੇ ਕਰਨਗੇ ਬਾਬਾ ਗੋਟ ਫਾਰਮ ਤੋਂ ਕਾਲਾ ਗੋਸਲ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਪਹਿਲਾਂ ਜਿੰਨੇ ਵੀ ਆ ਸਾਡੇ ਨਿੱਕੇ ਜਿਹੇ ਸੱਦੇ ਤੇ ਸਾਰੇ ਭਰਾ ਪਹੁੰਚੇ ਆ ਤੇ ਬੜੀ ਬੜੀ ਮਿਹਰਬਾਨੀ ਤੇ ਜੀ ਆਇਆਂ ਆਖਦੇ ਆ ਸਾਰੇ ਭਰਾਵਾਂ ਨੂੰ। ਤੇ ਜਿਵੇਂ ਬਾਈ ਬਲਦੇਵ ਵਰਗੇ ਨੇ ਦੱਸਿਆ ਕਿ ਕਿਹੜੀਆਂ ਕੈਟਾਗਰੀਆਂ ਦੇ ਮੁਕਾਬਲੇ ਆ ਤੇ ਕਿਸ ਤਰੀਕੇ ਨਾਲ ਹੋਇਆ, ਤੇ ਉਹ ਗੱਲਾਂ ਸਾਰੇ ਜਾਣਦੇ ਹੀ ਆ। ਤੇ ਆਪਾਂ ਇਹ ਕਵਾਂਗੇ ਵੀ ਜਿੰਨੇ ਅੱਜ ਬੱਕਰੀ ਪਾਲਕ ਵੀਰ ਇੱਥੇ ਇਕੱਠੇ ਹੋਏ ਆ ਤੇ ਸਾਰੇ ਇਕਜੁੱਟ ਹੋ ਕੇ ਆਪਾਂ ਅੱਗੇ ਜਿਹੜਾ ਮੀਟਿੰਗ ਕਰਨੀ ਆ ਇਸ ਤੋਂ ਵੀ ਵੱਡੀ ਕਰਾਂਗੇ, ਕਿਉਂਕਿ ਆਪਾਂ ਜਿਹੜੇ ਜਿਹੜੀ ਅਸੀਂ ਰਲ ਕੇ ਤੁਹਾਡੇ ਸਹਿਯੋਗ ਦੇ ਨਾਲ ਫਰਮ ਰਜਿਸਟਰ ਕਰਾਈ ਆ, ਫਾਰਮ ਐਂਡ ਟਰਸਟ ਗਰੁੱਪ, ਉਹਦੇ ਲਈ ਇਕੱਲੀ ਇਹ ਨਹੀਂ ਹੈਗੀ ਵੀ ਆਪਾਂ ਇਕੱਲੇ ਮੇਲੇ ਕਰਵਾਉਣੇ ਆ। ਉਹਦੇ 'ਚ ਇਹ ਆ ਵੀ ਜਿਹੜਾ ਆਪਣਾ ਮਿਲਕ ਆ, ਬੱਕਰੀ ਦਾ ਦੁੱਧ ਆ, ਉਹ ਕਾਓ ਦੇ ਰੇਟ 'ਤੇ ਲੱਗਿਆ ਜਾਂਦਾ ਅਤੇ ਆਪਾਂ ਇਹਨਾਂ ਨੂੰ ਸਪੈਸ਼ਲ ਤਰੀਕੇ ਨਾਲ ਵੀ ਲੈ ਕੇ ਜਾਣਾ ਅਤੇ ਬੱਕਰੀ ਦੇ ਦੁੱਧ ਦੇ ਪ੍ਰੋਡਕਟ ਆ ਜਿਹੜੇ ਉਹ ਵੀ ਤਿਆਰ ਕਰਨੇ ਆ, ਅਤੇ ਉਹ ਸਹਿਯੋਗ ਨਾਲ ਹੋ ਸਕਦਾ ਤੁਹਾਡੇ ਸਾਰਿਆਂ ਦੇ। ਜੇ ਆਪਾਂ ਬੱਕਰੀ ਪਾਲਣ ਕਿੱਤੇ ਨੂੰ ਪ੍ਰਮੋਟ ਕਰਾਂਗੇ ਅਤੇ ਤਾਂ ਹੀ ਇਹਦੇ ਪ੍ਰੋਡਕਟ ਆ ਜਿਹੜੇ ਸਰਕਾਰ ਨਾਲ ਮਿਲ ਕੇ ਆਪਾਂ ਲੈ ਕੇ ਆ ਸਕਦੇ ਹਾਂ ਤੁਹਾਡੇ ਸਾਹਮਣੇ। ਜਦੋਂ ਕੋਈ ਮੰਨ ਲਓ ਹੋਸਪਿਟਲ ਦੇ ਵਿੱਚ ਬੱਚਾ ਜਨਮ ਲੈਂਦਾ ਤਾਂ ਸਭ ਤੋਂ ਬੈਸਟ ਦੁੱਧ ਮੰਨਿਆ ਜਾਂਦਾ ਮਾਂ ਤੋਂ ਬਾਅਦ ਬੱਕਰੀ ਦਾ, ਪਰ ਉਹਦੀ ਅੱਜ ਕੀਮਤ ਕੋਈ ਨਹੀਂ, ਕੋਈ ਪੁੱਛ ਨਹੀਂ ਬੱਕਰੀ ਦੀ। ਜੇ ਆਪਾਂ ਗੱਲ ਕਰੀਏ ਤਾਂ ਹੌਲੀ ਹੌਲੀ ਮੇਲਿਆਂ ਦੇ ਨਾਲ ਨਾਲ ਆਪਾਂ ਉਹ ਚੀਜ਼ ਨੂੰ ਵੀ ਅੱਗੇ ਲੈ ਕੇ ਜਾਣਾ, ਤਾਂ ਜੋ ਇੱਕ ਜਿਹੜਾ ਬੱਕਰੀ ਦਾ ਦੁੱਧ ਆ ਪਾਊਡਰ ਫਾਰਮ ਦੇ ਵਿੱਚ ਆਵੇ ਅਤੇ ਬੱਚਿਆਂ ਨੂੰ ਆਪਣੇ ਜਿਵੇਂ ਹੁਣ ਚਾਕਲੇਟ ਹੋ ਗਿਆ ਜਾਂ ਹੋਰ ਕਿੰਨੇ ਪ੍ਰੋਡਕਟ ਆਉਂਦੇ, ਪਤਾ ਨਹੀਂ ਕੀ ਕੁਛ ਆ ਉਹਦੇ 'ਚ। ਜਦੋਂ ਆਪਾਂ ਨੈਚੁਰਲ ਤਰੀਕੇ ਇੱਕ ਤਰੀਕੇ ਨਾਲ ਆਪਾਂ ਕਰਾਂਗੇ, ਔਰਗੈਨਿਕ ਦੁੱਧ ਬੱਕਰੀਆਂ ਦਾ ਜਿਹੜਾ ਆਪਾਂ ਬੱਚਿਆਂ ਨੂੰ ਦੇਵਾਂਗੇ ਤਾਂ ਬਹੁਤ ਬੈਨੀਫਿਟ ਆ। ਅਤੇ ਇਸੇ ਤਰੀਕੇ ਨਾਲ ਅਸੀਂ ਇੱਕ ਪਹਿਲ ਦੇ ਆਧਾਰ 'ਤੇ ਬੱਕਰੀਆਂ ਦਾ ਮੇਲਾ ਜਿਹੜਾ ਮਾਣੂਕੇ ਕਰਵਾ ਰਹੇ ਹਾਂ ਅਤੇ ਤੁਹਾਡਾ ਸਹਿਯੋਗ ਚਾਹੀਦਾ ਸਾਰੇ ਭਰਾਵਾਂ ਦਾ ਵੱਧ ਚੜ੍ਹ ਕੇ। ਅਤੇ ਛੋਟੇ ਜਿਹੀ ਰਾਸ਼ੀਆਂ ਰੱਖੀਆਂ ਅਸੀਂ ਅਤੇ ਬਹੁਤ ਵੱਡੇ ਮੰਨ ਲਾ ਆਪਾਂ ਕਹਿ ਸਕਦੇ ਹਾਂ ਵੀ ਆਪਣੇ ਵੱਲੋਂ ਕਰ ਰਹੇ ਹਾਂ ਕੋਸ਼ਿਸ਼, ਬਾਕੀ ਤੁਹਾਡੇ ਭਰਾਵਾਂ ਦਾ ਸਹਿਯੋਗ ਚਾਹੀਦਾ, ਇੱਦੋਂ ਵੀ ਵੱਡਾ ਕਰਾਂਗੇ ਆਪਾਂ। ਅਤੇ ਧੰਨਵਾਦ ਜੀ।
ਇਸ ਮੇਲੇ ਦੌਰਾਨ ਮੈਂ ਇੱਕ ਹੋਰ ਦੱਸ ਦੇਣਾ ਚਾਹੂੰਗਾ ਕਿ ਬੜਾ ਪਾਰਦਰਸ਼ੀ ਢੰਗ ਦੇ ਨਾਲ ਇਹ ਮੇਲਾ ਹੋਊਗਾ। ਇਹ ਪਹਿਲਾ ਮੇਲਾ ਹੋਊਗਾ ਜਿਹਦੇ 'ਚ ਕਿਸਾਨ ਵੀ ਜੱਜ ਹੋਊਗਾ ਤੇ ਯੂਨੀਵਰਸਿਟੀ ਦੇ ਮਾਹਰ ਵੀ ਜੱਜ ਹੋਣਗੇ, ਰਲ ਕੇ ਜੱਜਮੈਂਟ ਕੀਤੀ ਜਾਊਗੀ। ਇਸ ਮੇਲੇ ਦੇ ਵਿੱਚ ਪਾਰਦਰਸ਼ੀ ਢੰਗ ਨਾਲ ਕਰਨ ਦੀ ਖਾਤਰ ਅਸੀਂ ਆਪਣੇ ਜਾਨਵਰ ਪਾਰਟੀਸਪੇਟ ਨਹੀਂ ਕਰਾਂਗੇ। ਮੈਂ, ਕਾਲਾ ਤੇ ਲਵਪ੍ਰੀਤ, ਸਾਡੇ ਜਾਨਵਰ ਉਸ ਮੇਲੇ ਵਿੱਚ ਪਾਰਟੀਸਪੇਟ ਨਹੀਂ ਕਰਨਗੇ, ਕਿਉਂਕਿ ਫਿਰ ਅਗਲਿਆਂ ਨੂੰ ਸ਼ੱਕ ਹੋ ਜਾਂਦੀ ਹੈ ਕਿ ਸ਼ਾਇਦ ਇਹਨਾਂ ਨੇ ਸਿਫਾਰਸ਼ ਦੇ ਨਾਲ ਆਪਦੇ ਜਾਨਵਰ ਅੱਗੇ ਲੈ ਆਂਦੇ। ਸੋ ਅਸੀਂ ਆਪਦੇ ਜਾਨਵਰ ਪਾਰਟੀਸਪੇਟ ਨਹੀਂ ਕਰਾਂਗੇ ਤੇ ਇਹਨੂੰ ਇੱਕ ਬੜਾ ਪਾਰਦਰਸ਼ੀ ਢੰਗ ਦੇ ਨਾਲ ਮੇਲਾ ਕਰਾਵਾਂਗੇ, ਜਿਹਦੇ 'ਚ ਡਾਕਟਰ ਵੀ ਹੋਣਗੇ ਤੇ ਕਿਸਾਨ ਜਿਹੜੇ ਹੈਗੇ ਨੇ, ਬੱਕਰੀ ਪਾਲਕ ਹੈ, ਉਹ ਜੱਜ ਹੋਣਗੇ, ਰਲ ਕੇ ਜੱਜਮੈਂਟ ਕਰਨਗੇ ਜੀ। ਸੋ ਮੈਂ ਕਹੂੰਗਾ ਮੇਰੇ ਛੋਟੇ ਵੀਰ ਪਿੰਦੀ ਸਿੱਧੂ ਨੂੰ, ਜੋ ਬੀ ਐਫ ਏ ਦੇ ਪ੍ਰਧਾਨ ਨੇ, ਕਿ ਉਹ ਵੀ ਦੋ ਸ਼ਬਦ ਸਾਂਝੇ ਕਰਨਗੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੰਨੇ ਵੀ ਭਰਾ ਪਹੁੰਚੇ ਆ, ਪਹਿਲਾਂ ਤਾਂ ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਤੇ ਬਾਕੀ ਬਾਈ ਨੇ ਇਹ ਵੀ ਬਹੁਤ ਵਧੀਆ ਪਹਿਲ ਹੈ। ਪਹਿਲ ਆਪਾਂ ਜੇ ਕਦਮ ਪੱਟਾਂਗੇ ਤਾਂ ਆਪਣੇ ਮਗਰ ਫੇਰ ਹੀ ਚੱਲਣਗੇ ਜੀ ਲੋਕ। ਤਾਂ ਆਉਣ ਵਾਲੀ ਜਿਹੜੀ ਜ਼ਰੂਰਤ ਹੈ ਵੀ ਨਵਾਂ ਜਿਹੜਾ ਭਵਿੱਖ ਆਪਾਂ ਕਹਿ ਸਕਦੇ ਹਾਂ ਆਪਣੇ ਬੱਚੇ, ਜੇ ਆਪਾਂ ਬੱਚਿਆਂ ਨੂੰ ਕੁਝ ਨਹੀਂ ਦੇ ਸਕਦੇ ਇਦਾਂ ਦੀਆਂ ਤਾਂ ਫਿਰ ਆਪ ਮਤਲਬ ਜਿਉਂ- ਜ਼ਿੰਦਗੀ 'ਚ ਕੁਝ ਕੀਤਾ ਜਾਂ ਨਾ ਕੀਤਾ ਸੇਮ ਇੱਕ ਬਰੋਬਰ ਹੀ ਹੈ। ਜੇ ਅੱਜ ਮੰਨ ਲਓ ਜਿਵੇਂ ਬਾਈ ਨੇ ਦੱਸਿਆ ਜੀ, ਪਹਿਲਾਂ ਅਸੀਂ ਮੈਸਾਂ ਦਾ ਵੀ ਐਂ ਸੀਗਾ, ਮੈਸਾਂ ਵੀ ਖਤਮ ਹੋਣ ਲੱਗ ਗਈਆਂ ਸੀਗੀਆਂ। ਜੇ ਮੇਲਾ ਨਾ ਕਰਵਾਉਂਦੇ ਇੱਕ ਦਿਨ ਸੱਚਮੁੱਚ ਖਤਮ ਹੋ ਜਾਣੀ ਸੀ। ਜਿਹੜੀ ਚੀਜ਼ ਆਪਣੇ ਪੁਰਾਣੇ ਬਜ਼ੁਰਗਾਂ ਦੇ ਨਾਲ ਤੁਰੀ ਆਉਂਦੀ ਹੈ, ਇਵੇਂ ਜੇਕਰ ਗੌਟ ਕਹਿ ਲਓ, ਬੱਕਰੀ ਕਹਿ ਲਓ, ਇਹ ਵੀ ਪੁਰਾਣੇ ਸਮਿਆਂ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਗਰੀਬ ਦੀ ਗਾਂ ਹੀ ਆਖਿਆ ਜਾਂਦਾ ਸੀ ਵੀ ਜੇ ਮੱਝ ਲੈਣ ਲੈਤੀ ਨਹੀਂ ਜਾਣੀ ਤਾਂ ਵੀਹ ਤੀਹ ਹਜ਼ਾਰ ਲਾਈਏ ਆਪਾਂ ਬੱਕਰੀ ਲਈਏ। ਬੱਕਰੀ ਦੇ ਦੁੱਧ ਦੇ ਵਿੱਚ ਦੁੱਗਣੀ ਤਾਕਤ ਦੱਸੀ ਜਾਂਦੀ ਹੈ, ਜਿਵੇਂ ਕਾਲੇ ਨੇ ਦੱਸਿਆ ਸੀ। ਗੱਲ ਕਰ ਉਹ ਚੀਜ਼ਾਂ ਆਪਣੇ ਸਾਹਮਣੇ ਨਹੀਂ ਆਉਂਦੀਆਂ। ਸਾਹਮਣੇ ਲਿਆਉਣ ਵਾਸਤੇ ਜਿਵੇਂ ਬਾਈ ਬਲਦੇਵ ਵਰਗਿਆਂ ਨੇ ਇਹ ਕਦਮ ਚੱਕਿਆ ਵੀ ਇੱਕ ਕਲੱਬ ਆਪਦਾ ਬਣਾਇਆ ਹਨਾ, ਕੱਲ੍ਹ ਨੂੰ ਐਸੋਸੀਏਸ਼ਨ ਬਣ ਜਾਣੀ ਹੈ ਇਹ। ਤਾਂ ਮਾਣੂਕੇ ਸੰਧੂ ਦੇ ਵਿੱਚ ਹੀ ਇਹ ਮੇਲਾ ਮਤਲਬ ਲੱਗਣ ਜਾ ਰਿਹਾ ਨੌ ਮਾਰਚ ਨੂੰ, ਕਿਉਂਕਿ ਜਿਹੜਾ ਪਿੰਡ ਦੇ ਵਿੱਚ ਹੈ, ਪਿੰਡ ਵੀ ਵੱਡਾ ਸਟੇਡੀਅਮ ਹੈ। ਬਾਕੀ ਕਹਿੰਦੇ ਹੁੰਦੇ ਆ ਜਦੋਂ ਆਪਾਂ ਪਾਸੇ ਵੀ ਭੱਜਣਾ ਆਪਦੇ ਪਿੰਡ ਦੇ ਵਿੱਚ ਹੀ ਕਰਵਾਈਏ ਤਾਂ ਹੋਰ ਨੇੜੇ ਤੇੜੇ ਦੇ ਦਸ ਪਿੰਡਾਂ ਦੇ ਹੋਰ ਬੱਚੇ ਆ ਕੇ ਦੇਖਣਗੇ। ਤਾਂ ਕੁਝ ਵੀ ਜੇ ਆਪਾਂ ਚੀਜ਼ ਜਿੱਦ ਦੀ ਦਿਖਾਵਾਂਗੇ, ਬਰੀਡ ਦਿਖਾਵਾਂਗੇ, ਪਹਿਲਾਂ ਖੁਦ ਅਸੀਂ ਕਹਿ ਸਕਦੇ ਹਾਂ ਮੇਲਿਆਂ ਤੋਂ ਪਹਿਲਾਂ ਅਸੀਂ ਵੀ ਐਂ ਲੱਗਦਾ ਹੁੰਦਾ ਸੀ ਸਾਨੂੰ ਵੀ ਬੱਕਰੀ ਆਮ ਹੀ ਆ, ਬਸ ਵੱਢਣ ਦੇ ਕੰਮ ਹੀ ਆਉਂਦੀ ਹੈ। ਤੇ ਅੱਜ ਬਾਈ ਬਲਦੇਵ ਵਰਗਿਆਂ ਦੇ, ਕਾਲੇ ਵਰਗਿਆਂ ਦੇ ਤੋਂ ਫਾਰਮ ਤੇ ਜਾਂਦੇ ਆ, ਉਦੋਂ ਸਾਨੂੰ ਕਦੇ ਇਹਨਾਂ ਨੂੰ ਵੀ ਕਹੀਦਾ ਵੀ ਯਾਰ ਇੱਕ ਅੱਧੀ ਫਿਰ ਦਵਾਓ, ਆਪਾਂ ਵੀ ਰੱਖੀਏ ਹਨਾ। ਕਿੱਥੇ ਬੱਕਰੀ ਉਹ ਦਸ ਹਜ਼ਾਰ ਰੁਪਏ ਵਾਲੀ ਖੇਡ ਸੀ ਤੇ ਕਿੱਥੇ ਹੁਣ ਲੱਖਾਂ 'ਚ ਪਹੁੰਚ ਗਈ। ਬਸ ਇਹ ਸਾਰਾ ਬਰੀਡ ਦੇ ਹੀ ਹੈ। ਤੇ ਬਰੀਡ ਕਿੱਥੋਂ ਤਿਆਰ ਹੋਣੀ ਆ? ਬਰੀਡ ਮੇਲਿਆਂ ਦੇ ਨਾਲ ਤਿਆਰ ਹੋਣੀ ਆ। ਮੇਲੇ ਕਿਵੇਂ ਲੱਗਣਗੇ? ਮੇਲੇ ਤੁਹਾਡੀ ਸਪੋਰਟ ਨਾਲ ਲੱਗਣਗੇ। ਜੇ ਤੁਸੀਂ ਸਪੋਰਟ ਦਿੰਦੇ ਰਹੇ ਤਾਂ ਆਉਣ ਵਾਲੇ, ਬਸ ਇਹ ਚੀਜ਼ ਆਪਾਂ ਇੱਕ ਚੀਜ਼ ਦੇਖ ਲਿਆ ਕਰੋ। ਮੈਂ ਤਾਂ ਇਹੀ ਗੱਲ ਕਰਦਾ, ਭਾਵੇਂ ਦੀ ਮੱਝਾਂ ਦਾ ਮੇਲਾ, ਭਾਵੇਂ ਦੀ ਗਾਵਾਂ ਦਾ ਤੇ ਭਾਵੇਂ ਦੀ ਕੋਈ ਬੱਕਰੀਆਂ ਦਾ ਮੇਲਾ, ਜੇ ਤੁਸੀਂ ਅੱਜ ਸਪੋਰਟ ਦੇਵੋਗੇ ਨਾ, ਤੁਹਾਡੇ ਜਵਾਕ ਫੇਰ ਹੀ ਉਹੀ ਕੰਮਾਂ ਨੂੰ ਨਿਕਲਣਗੇ। ਹਾਂ, ਜੇ ਆਪਾਂ ਘਰੇ ਬੈਠੇ ਕਹਾਂਗੇ ਵੀ ਯਾਰ ਉਹ ਵੀ ਕਰਵਾ ਦੇਣ, ਉਹ ਵੀ ਕਰਵਾ ਦੇਣ, ਠੀਕ ਹੈ, ਵਧੀਆ ਕੰਮ ਹੈ, ਜਵਾਕ ਲੱਗਦੇ ਆ, ਨਹੀਂ। ਜਿੰਨਾ ਟਾਈਮ ਤੁਹਾਡੀ ਸਪੋਰਟ ਜ਼ਿਆਦਾ ਮਿਲਦੀ ਰਹਿਣੀ ਹੈ। ਇਹ ਪਿੰਡ ਪਿੰਡ ਦੇਖੋ, ਪਹਿਲਾਂ ਟਾਮਾ ਟੱਲਾ ਮੇਲਾ ਹੁੰਦਾ ਸੀ ਤਾਂ ਆਪਾਂ ਨੂੰ ਬਰੀਡ ਦੇਖਣ ਨੂੰ ਵੀ ਟਾਮੀ ਟੱਲੀ ਮਿਲਦੀ ਨਾਮੀ ਬੰਦਿਆਂ ਦੇ ਘਰੇ ਵੀ। ਆਪਾਂ ਕਹਿੰਦੇ ਨੇ ਵੀ ਯਾਰ ਜਾਵੜੋ, ਪੰਜਾਬ 'ਚ ਦੋ ਕੁ ਬੰਦੇ ਹੈਗੇ ਆ, ਆਹ ਬਰੀਡ ਉਹਦੇ ਘਰੇ ਆ, ਮੱਝਾਂ ਦੀ ਇਹਦੇ ਘਰੇ ਆ, ਗਾਵਾਂ ਦੀ ਇਹਦੇ ਘਰੇ ਆ, ਜਾਵੜੋ। ਤੇ ਅੱਜ ਦੇਖਣ ਨੂੰ ਚਾਰ ਕੁ ਸਾਲਾਂ ਦੇ ਵਿੱਚ ਇੰਨੀ ਕੁ ਜ਼ਿਆਦਾ ਇੱਕ ਲਹਿਰ ਕਹਿ ਸਕਦੇ ਹਾਂ ਉੱਠੀ ਆ, ਜਿਹੜੀ ਨਵੀਂ ਪੀੜ੍ਹੀ ਆ, ਜਿਹੜੇ ਦੇ ਹਰ ਇੱਕ ਦੇ ਕਰੇਜ ਪਹਿਲਾਂ ਹਰ ਇੱਕ ਦਾ ਬਾਹਰ ਦਾ ਹੀ ਹੁੰਦਾ ਸੀ, ਬਸ ਇੱਕ ਸੁਪਨੇ ਵੀ ਯਾਰ ਆਪਾਂ ਇੱਧਰ ਨਹੀਂ ਕੰਮ ਕਰਨਾ, ਬਾਹਰ ਦਾ, ਕਿਉਂਕਿ ਉਹਨਾਂ ਨੂੰ ਕੰਮ ਦਾ ਸੱਚਮੁੱਚ ਆਈਡੀਆ ਨਹੀਂ ਸੀਗਾ। ਹਰ ਜਵਾਕ ਕੀ ਭਾਲਦਾ ਵੀ ਯਾਰ ਮੈਂ ਮਾਂ ਪਿਓ ਤੇ ਬੋਝ ਨਾ ਬਣਾ, ਹਰ ਵਕਤ ਆਪਾਂ ਉਹਨਾਂ ਤੋਂ ਪੈਸੇ ਮੰਗਣੇ ਆ ਨਾ, ਕਿੱਥੇ ਆਪਾਂ ਆਪਦੇ ਪੈਸੇ ਕਮਾਈਏ, ਆਪਦੇ ਹਿਸਾਬ ਦੇ ਨਾਲ ਆਪਾਂ ਆਪਦੇ ਸ਼ੌਂਕ ਵੀ ਪੂਰੇ ਕਰੀਏ ਤੇ ਘਰ ਵੀ ਚਲਾਈਏ। ਤੇ ਉਹਨਾਂ ਨੂੰ ਆਈਡੀਆ ਕੋਈ ਨਹੀਂ ਸੀਗਾ ਵੀ ਅਸੀਂ ਪੈਸੇ ਕਿੱਥੋਂ ਬਣਾ ਸਕਦੇ ਹਾਂ। ਉਹਦੇ ਲਈ ਸਭ ਤੋਂ ਵਧੀਆ ਮਜ਼ਬੂਤ ਆਈਡੀਆ ਇਹੀ ਹੈ, ਗੋਟ ਫਾਰਮ ਕਰੋ, ਮੱਝਾਂ ਦੇ ਫਾਰਮ ਕਰੋ, ਠੀਕ ਹੈ ਜੀ। ਦੁੱਧ ਦੀ ਵਿਕਰੀ ਤੇ ਜਿਹੜੀ ਸ਼ਾਮ ਦਾ ਡੇਲੀ ਪੈਸਾ ਹੈਗੀ ਹੈਗਾ, ਤੇ ਬਾਕੀ ਬਰੀਡਿੰਗ ਹੈ, ਜਿੰਨੀ ਸੋਹਣੀ ਕਰ ਲਓਗੇ, ਜਿੰਨੇ ਤਗੜੇ ਪਾ ਲਓਗੇ, ਭਾਵੇਂ ਦੀ ਮੀਟ ਦੇ ਪਰਪਲ ਨੂੰ ਹੀ ਆਪਾਂ ਕੰਮ ਕਰੀਏ, ਪਰ ਉਹ ਵੀ ਉਹਨਾਂ ਨੂੰ ਚੰਗੇ ਜੇ ਪਾਲਾਂਗੇ ਤਾਂ ਉਹ ਕੰਮ ਅੱਗੇ ਵਾਲਾ ਗਿਆ ਦਸ ਪੰਦਰਾਂ ਹਜ਼ਾਰ ਵਾਲਾ ਫਿਰ ਵੀ ਪੰਜਾਹ ਪੰਜਾਹ ਲੱਖ ਲੱਖ ਰੁਪਏ ਦੇ ਆਪਾਂ ਆਮ ਹੀ ਜਿਹੜੇ ਸੌਦੇ ਆ ਹੁੰਦੇ ਦੇਖਦੇ ਆ। ਭਾਵੇਂ ਦੀ ਉਹ ਮੀਟ ਵਾਲੇ ਬੰਦੇ ਮਤਲਬ ਸ਼ੌਂਕ ਨਾਲ ਕੋਈ ਕੁਰਬਾਨੀ ਦੇਣ ਨੂੰ ਲੈ ਕੇ ਜਾਂਦਾ ਬੱਕਰਿਆਂ ਨੂੰ ਵੀ। ਵੀ ਇਸੇ ਕਰਕੇ ਆ ਵੀ ਤੁਸੀਂ ਸਾਰੇ ਜਾਣੇ ਨੌ ਮਾਰਚ ਨੂੰ ਮਾਣੂਕੇ ਸੰਧੂ ਪਹੁੰਚੋ ਮੇਲੇ ਤੇ, ਮੇਲਾ ਆ ਕੇ ਦੇਖੋਗੇ, ਵਧੀਆ ਚੰਗੇ ਡਾਕਟਰ ਆਉਣਗੇ, ਹਰ ਚੀਜ਼ ਸਿੱਖਣ ਨੂੰ ਮਿਲੂ, ਚੰਗੇ ਬਰੀਡਰ ਆਉਣਗੇ। ਸਭ ਤੋਂ ਚੰਗੇ ਕਹਿ ਸਕਦੇ ਹਾਂ ਅੱਜ ਤੱਕ ਦੇ ਜਿਹੜੇ ਪਸ਼ੂ ਪਾਲਕ ਹੈ, ਬੱਕਰੀ ਪਾਲਕ ਹੈ, ਇਸ ਮੇਲੇ ਦੇ ਉੱਤੇ ਆਪਦੇ ਬੱਕਰੀਆਂ ਬੱਕਰੇ ਲੈ ਕੇ ਆਉਣਗੇ, ਇੱਥੇ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂ। ਤੇ ਨੌ ਮਾਰਚ ਨੂੰ ਜ਼ਰੂਰ ਪਹੁੰਚੋ, ਸਾਰਿਆਂ ਨੂੰ ਖੁੱਲ੍ਹਾ ਸੱਦਾ ਵੀਰੇ। ਤੇ ਮਿਲਦੇ ਹਾਂ ਆਪਾਂ ਨੌ ਤਰੀਕ ਨੂੰ। ਤੇ ਇਦੋਂ ਬਾਅਦ ਤਾਂ ਕਹਿੰਦੇ ਦਾ ਤਿਆਰੀਆਂ ਚੱਲਦੀਆਂ। ਜੇ ਕੋਈ ਸੁਝਾਅ ਤੁਹਾਡਾ ਵੀ ਹੋਇਆ ਤੁਸੀਂ ਕਮੈਂਟ ਦੇ ਵਿੱਚ ਤੇ ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਿਓ, ਤੇ ਉਹ ਬਲਦੇਵ ਬਾਈ ਦੀ ਡਿਊਟੀ ਜ਼ਰੂਰ ਲਾਵਾਂਗੇ ਵੀ ਜਿੰਨੇ ਕੁ ਸੁਝਾਅ ਆਉਣਗੇ ਤੁਸੀਂ ਮਾੜੇ ਜਿਹੇ ਕਮੈਂਟ ਵੀ ਚੈੱਕ ਕਰ ਲਿਓ, ਤਾਂ ਉਸ ਹਿਸਾਬ ਨਾਲ ਆ। ਬਾਕੀ ਜਿਵੇਂ ਦੱਸਿਆ ਸੀ ਬਾਈ ਨੇ ਵੀ ਚੈਂਪੀਅਨ ਤੋਂ ਲਾ ਕੇ ਜਿਹੜੀਆਂ ਚੀਜ਼ਾਂ ਬੱਕਰੀਆਂ 'ਚ ਹੋਊਗਾਂ ਨਹੀਂ, ਅੱਜ ਮੰਨ ਲਓ ਉਹੀ ਨਾਮ ਹੀ ਉਹਨਾਂ ਨੂੰ ਹਜ਼ਾਰਾਂ ਦੇ ਮਿਲਣ ਲੱਗ ਗਏ ਬਾਈ। ਕਿਤੇ ਚੈਂਪੀਅਨ ਬਣਨਾ, ਕਿਤੇ ਦੇਖੋ ਅੱਜ ਤੱਕ ਬਿਊਟੀ ਕੰਪੀਟੀਸ਼ਨ 'ਚ ਮੱਝ ਨੂੰ ਵੀ ਗਿਆਰਾਂ ਹਜ਼ਾਰ ਨਾਮ ਹੈ ਤੇ ਬੱਕਰੀ ਨੂੰ ਆਪਾਂ ਗਿਆਰਾਂ ਹਜ਼ਾਰ ਦਿੱਤਾ ਸੀ, ਤੇ ਇੱਥੇ ਬਲਦੇਵ ਬਾਈ ਵਰਗੇ ਕਹਿੰਦੇ ਦੋ ਹਜ਼ਾਰ ਹੋਰ ਵਧਾ ਦੇਣਾ, ਤੇਰਾਂ ਹੀ ਕਰ ਦੇਣਾ। ਦੇਖੋ ਇਹ ਮਾਣ ਵਾਲੀ ਗੱਲ ਹੈ ਵੀ ਹਰ ਵਾਰੀ ਵੱਡੇ ਵੱਡੇ ਪ੍ਰਾਈਜ਼ ਮਤਲਬ ਵਾਧੇ ਤੁਰੇ ਜਾਂਦੇ ਆ ਕਿ ਕਿਹਦੀ ਖਾਤਰ? ਤੁਹਾਡੀ ਖਾਤਰ ਵੀ ਤੁਸੀਂ ਨਾਲ ਆਪ ਤਾਂ ਆਉਣੀ ਆ, ਨਾਲ ਬੱਚਿਆਂ ਨੂੰ ਲਾਜ਼ਮੀ ਲੈ ਕੇ ਆਉਣਾ, ਠੀਕ ਹੈ। ਬਾਰਾਂ ਸਾਲਾਂ ਤੋਂ ਉੱਪਰ ਵਾਲਾ ਜਿਹੜਾ ਬੱਚਾ ਜਿਹੜਾ ਤੁਸੀਂ ਮੇਲਿਆਂ ਤੇ ਨਾਲ ਨਿਕਲਣ ਲੱਗ ਗਿਆ ਤੁਹਾਡੇ, ਉਹ ਯਕੀਨਨ ਹੀ ਆ ਗਲਤ ਬੰਦਿਆਂ 'ਚ ਨਹੀਂ ਰੋਲੂਗਾ, ਤੇ ਉਹ ਤੁਹਾਡੇ ਨਾਲ ਹੀ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਵਾਊ। ਇਸ ਕਰਕੇ ਆ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਦੇ ਬੱਚਿਆਂ ਨੂੰ ਵੀ ਨੌ ਤਰੀਕ ਨੂੰ ਜ਼ਰੂਰ ਮੇਲੇ ਤੇ ਲੈ ਕੇ ਪਹੁੰਚਣਾ ਤੁਸੀਂ। ਧੰਨਵਾਦ ਜੀ।
ਅੱਜ ਬੜਾ ਵਧੀਆ ਲੱਗਿਆ ਜਦੋਂ ਪੜ੍ਹਿਆ ਲਿਖਿਆ ਤਬਕਾ ਇਸ ਪਾਸੇ ਆਉਣ ਲੱਗਿਆ। ਥੋੜ੍ਹੇ ਦਿਨਾਂ ਬਾਅਦ ਕੋਈ ਨਾ ਕੋਈ ਅਫਸਰ ਸਾਡੇ ਕੋਲੇ ਵਿਜ਼ਿਟ ਕਰਨ ਆਉਂਦੇ ਨੇ ਤੇ ਉਹ ਆਪਦੀ ਇੱਛਾ ਜ਼ਾਹਰ ਕਰਦੇ ਨੇ। ਇੱਕ ਪੀ ਸੀ ਐਸ ਅਫਸਰ ਆਏ, ਕਹਿੰਦੇ ਯਾਰ ਮੇਰੀ ਬੜੇ ਚਿਰ ਦੀ ਰੀਝ ਸੀ ਬੱਕਰੀ ਰੱਖਾਂ, ਪਰ ਸ਼ਰਮ ਦੇ ਮਾਰੇ ਨੇ ਨਹੀਂ ਰੱਖੀ ਵੀ ਲੋਕ ਕੀ ਕਹਿਣਗੇ ਬੱਕਰੀ ਰੱਖੀ ਆ। ਉਹ ਕੈਨੇਡਾ ਗਏ ਨੇ, ਕਹਿੰਦੇ ਜਦੋਂ ਹੀ ਮੈਂ ਕੈਨੇਡਾ ਤੋਂ ਵਾਪਸ ਆਇਆ ਤਾਂ ਮੈਨੂੰ ਦੋ ਬੱਕਰੀਆਂ ਦਵਾਈ। ਤਾਂ ਇਸੇ ਤਰ੍ਹਾਂ ਹੀ ਸੀਨੀਅਰ ਪੀਪੀਐਸ ਅਫਸਰ ਆ ਕੇ ਗਏ ਨੇ, ਥੋੜ੍ਹੇ ਦਿਨ ਪਹਿਲਾਂ ਵਿਜ਼ਿਟ ਕਰਕੇ ਗਏ ਨੇ, ਉਹਨਾਂ ਦਾ ਵੀ ਫਾਰਮ ਬਣਾਉਣ ਦਾ ਇਰਾਦਾ ਹੈਗਾ। ਸੋ ਪੜ੍ਹਿਆ ਲਿਖਿਆ ਵਰਗ ਆਉਣ ਲੱਗਿਆ, ਪਰ ਇਹਦੇ ਨਾਲ ਸਾਨੂੰ ਪ੍ਰੋਸੈਸਿੰਗ ਕਰਨੀ ਪਊ। ਯੂਨੀਵਰਸਿਟੀ ਦਾ ਜੋ ਲੇਟੈਸਟ ਮੇਲਾ ਲੰਘਿਆ, ਅਸੀਂ ਉੱਥੇ ਖੋਏ ਦੀਆਂ ਪਿੰਨੀਆਂ ਤਿਆਰ ਕੀਤੀਆਂ ਬੱਕਰੀ ਦੇ ਦੁੱਧ ਤੋਂ ਤੇ ਬਰਫੀ ਤਿਆਰ ਕਰਕੇ ਲੈ ਕੇ ਗਏ। ਅਸੀਂ ਜਿੰਨਾ ਕੁਝ ਤਿਆਰ ਕਰਕੇ ਲੈ ਕੇ ਗਏ ਸੀ, ਦੋ ਘੰਟਿਆਂ 'ਚ ਸੇਲ ਹੋ ਗਿਆ ਤੇ ਯੂਨੀਵਰਸਿਟੀ ਤੋਂ ਸਾਨੂੰ ਹਜੇ ਫੋਨ ਆਉਂਦੇ ਨੇ ਕਿ ਹੁਣ ਦੁਬਾਰਾ ਤੁਸੀਂ ਕਦੋਂ ਤਿਆਰ ਕਰੋਗੇ। ਸੋ ਸਾਨੂੰ ਪ੍ਰੋਸੈਸਿੰਗ ਦੇ ਖੇਤਰ 'ਚ ਜਾਣਾ ਪਊਗਾ। ਸਾਰੇ ਰਲ ਮਿਲ ਕੇ ਇਸ ਤਰ੍ਹਾਂ ਦੇ ਕੰਮ ਸ਼ੁਰੂ ਕਰੋ। ਜਦੋਂ ਅਸੀਂ ਪ੍ਰੋਸੈਸਿੰਗ ਦਾ ਕੰਮ ਆਪ ਕਰਾਂਗੇ ਤੇ ਕਾਮਯਾਬੀ ਫਿਰ ਦੂਰ ਨਹੀਂ ਹੈ। ਸੋ ਆਉਣ ਵਾਲੀ ਨੌਂ ਮਾਰਚ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ। ਦਸ ਵਜੇ ਤੱਕ ਅਸੀਂ ਐਂਟਰੀਆਂ ਕਰਾਂਗੇ ਜੀ। ਮੇਰੇ ਬੱਕਰੀ ਪਾਲਕ ਵੀਰ ਨੇ ਜਿਹੜੇ, ਇਹਨਾਂ ਨੂੰ ਬੜੀ ਆਦਤ ਆ ਕਿ ਦੋ ਦੋ ਵਜੇ ਤੱਕ ਆਉਂਦੇ ਨੇ। ਫਿਰ ਅਸੀਂ ਮਾਫੀ ਚਾਹਾਂਗੇ, ਦਸ ਵਜੇ ਤੋਂ ਬਾਅਦ ਅਸੀਂ ਕਿਸੇ ਨੂੰ ਐਂਟਰ ਨਹੀਂ ਕਰ ਸਕਾਂਗੇ। ਦਸ ਵਜੇ ਤੱਕ ਐਂਟਰੀਆਂ ਹੋਣਗੀਆਂ, ਅਸੀਂ ਟਾਈਮ ਸਿਰ ਮੁਕਾਬਲੇ ਚਲਾ ਕੇ ਤੇ ਟਾਈਮ ਸਿਰ ਨਿਬੇੜਨ ਦੀ ਕੋਸ਼ਿਸ਼ ਕਰਾਂਗੇ। ਦੋ ਸ਼ਬਦ ਕੰਗ ਸਾਹਿਬ, ਕੰਗ ਗੋਟ ਫਾਰਮ ਪਟਿਆਲਾ ਤੋਂ। ਲੱਗੇ।
ਲੱਗ ਗਿਆ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸਨੀ ਕੰਗ, ਕੰਗ ਗੋਟ ਫਾਰਮ ਤੋਂ। ਪਹਿਲਾਂ ਮੈਂ ਬਾਈ ਬਲਦੇਵ ਨੂੰ, ਕਾਲੇ ਵੀਰ ਨੂੰ, ਹਰਪ੍ਰੀਤ ਬਾਈ ਨੂੰ ਮੁਬਾਰਕਾਂ ਦੇਣੀਆਂ ਚਾਹੁੰਦਾ ਜਿਨ੍ਹਾਂ ਨੇ ਐਡਾ ਵੱਡਾ ਕਦਮ ਚੱਕਿਆ। ਦੇਖੋ ਬਾਈ, ਬਹੁਤ ਵੱਡੀ ਗੱਲ ਹੈ। ਅਸੀਂ ਵੀ ਬੱਕਰੀਆਂ ਰੱਖੀਆਂ, ਤੁਸੀਂ ਵੀ ਬੱਕਰੀਆਂ ਰੱਖੀਆਂ, ਬਹੁਤ ਵੀਰਾਂ ਨੇ ਬੱਕਰੀਆਂ ਰੱਖੀਆਂ। ਪਿਛਲੇ ਜਿਹੜੇ ਬਾਈ ਨੇ ਦੱਸਿਆ, ਤਿੰਨ ਚਾਰ ਸਾਲ 'ਚ ਇੱਕ ਰੈਵੋਲੂਸ਼ਨ ਆਈ ਹੈ ਪੰਜਾਬ ਦੇ ਵਿੱਚ ਕਿ ਬੱਕਰੀਆਂ ਦੀ। ਜਿਹੜਾ ਆਹ ਕਦਮ ਚੱਕਣਾ ਬਹੁਤ ਹੀ ਜ਼ਰੂਰੀ ਸੀਗਾ। ਜਿਵੇਂ ਬਾਈ ਪ੍ਰੋਸੈਸਿੰਗ ਦੀ ਗੱਲ ਕਰ ਰਹੇ ਨੇ ਵੀ ਪ੍ਰੋਸੈਸਿੰਗ ਤੇ ਦੇਖੋ, ਜਿਹੜੇ ਮਰਜ਼ੀ ਮਾਹਰ ਨੂੰ ਪੁੱਛ ਲਓ, ਚਾਹੇ ਆਪਾਂ ਖੇਤੀਬਾੜੀ ਕਰ ਰਹੇ ਹਾਂ, ਚਾਹੇ ਆਪਾਂ ਮੱਝਾਂ ਗਾਵਾਂ ਦਾ ਕਰ ਰਹੇ ਹਾਂ, ਚਾਹੇ ਬੱਕਰੀਆਂ ਦਾ ਕੰਮ ਕਰ ਰਹੇ ਹਾਂ, ਜਿੰਨਾ ਚਿਰ ਤੁਹਾਡਾ ਪ੍ਰੋਡਕਟ ਤੁਹਾਡੇ ਘਰ ਬਣ ਕੇ ਅਸਲੀ ਕੰਜ਼ਿਊਮਰ ਕੋਲ ਨਹੀਂ ਜਾਂਦਾ, ਓਨਾ ਚਿਰ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਇਸ ਲਈ ਯੂਨੀਵਰਸਿਟੀ, ਗੜਵਾਸੂ ਯੂਨੀਵਰਸਿਟੀ ਤੋਂ ਬਹੁਤ ਜ਼ੋਰ ਲੱਗਿਆ ਉਹਨਾਂ ਦਾ ਕਿ ਇਸ ਨੂੰ ਆਪਾਂ ਪ੍ਰੋਸੈਸਿੰਗ ਵਾਲੇ ਪਾਸੇ ਆਈਏ। ਆਪਾਂ ਉਸ ਟੌਪਿਕ ਨੂੰ ਲੰਬਾ ਨਹੀਂ ਲੈਂਦੇ, ਮੈਂ ਮੇਲੇ ਦੀ ਗੱਲ ਕਰਦੇ ਹਾਂ। ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਮੇਲਾ ਸਿਰਫ ਉਹੀ ਆਉਣ ਜਿਨ੍ਹਾਂ ਨੇ ਬੱਕਰੀਆਂ ਰੱਖੀਆਂ ਨੇ ਜਾਂ ਜਿਨ੍ਹਾਂ ਨੇ ਕੰਪੀਟੀਸ਼ਨ 'ਚ ਭਾਗ ਲੈਣਾ ਹੈਗਾ। ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ। ਜਿਹੜੇ ਮੇਰੇ ਵੀਰ ਅਜੇ ਸੋਚ ਰਹੇ ਨੇ ਕਿ ਅਸੀਂ ਬੱਕਰੀ ਪਾਲਣ ਆਉਂਦੇ ਟਾਈਮ 'ਚ ਕਰਨਾ ਹੈ, ਉਹਨਾਂ ਲਈ ਤਾਂ ਬਹੁਤ ਜ਼ਰੂਰੀ ਹੈ ਕਿ ਉਹ ਆ ਕੇ ਮੇਲੇ 'ਤੇ ਦੇਖਣ, ਨਸਲ ਪਛਾਣਨ ਵੀ ਕੀ ਨਸਲ ਹੁੰਦੀ ਹੈ, ਇਹਦੇ ਵਿੱਚ ਕਿਹੜੇ ਕਿਹੜੇ ਬੰਦੇ ਕੰਮ ਕਰ ਰਹੇ ਨੇ, ਕੀ ਕੀ ਕੰਮ ਹੋ ਸਕਦਾ ਹੈ।
ਉਹ ਬਹੁਤ ਜ਼ਰੂਰੀ ਹੈ। ਤੇ ਦੂਜੀ ਗੱਲ, ਜਿਹੜੇ ਮੇਰੇ ਵੀਰਾਂ ਨੇ ਬੱਕਰੀਆਂ ਰੱਖੀਆਂ ਨੇ, ਮੈਂ ਬੇਨਤੀ ਕਰੂੰਗਾ ਪਰਸਨਲੀ, ਚਾਹੇ ਤੁਹਾਡਾ ਜਾਨਵਰ ਜਿੱਤਣ ਜੋਗਾ ਹੈ ਜਾਂ ਨਹੀਂ ਹੈ, ਕੰਪੀਟ ਕਰਨਾ ਹੀ ਬਹੁਤ ਵੱਡੀ ਗੱਲ ਹੈ। ਆਪਣੇ ਜਾਨਵਰ ਨੂੰ ਰਿੰਗ ਦੇ ਵਿੱਚ ਲਿਆਉਣਾ ਹੀ ਤੁਹਾਡੀ ਜਿੱਤ ਹੈ। ਜ਼ਰੂਰ ਲੈ ਕੇ ਆਓ, ਉੱਥੋਂ ਤੁਸੀਂ ਸਿੱਖੋਗੇ ਕਿ ਅਗਲੀ ਅਗਲੇ ਮੇਲੇ 'ਚੋਂ ਬੱਕਰਾ ਜਾਂ ਬੱਕਰੀ ਕਿਵੇਂ ਤਿਆਰ ਕਰਨੀ ਹੈ ਤੇ ਕਿਵੇਂ ਤੁਸੀਂ ਪ੍ਰਾਈਜ਼ ਲੈ ਕੇ ਜਾਣਾ। ਮੈਂ ਤਾਂ ਬਾਈਆਂ ਨੂੰ ਵਧਾਈ ਦਊਂਗਾ, ਸਾਡੇ ਲਈ ਜੋ ਵੀ ਸੇਵਾ ਹੋਈ ਅਸੀਂ ਬਾਈ ਤੁਹਾਡੇ ਨਾਲ ਖੜ੍ਹੇ ਹਾਂ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇੰਨਾ ਇੱਜ਼ਤ ਮਾਨ ਦੇਣ ਲਈ। ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਜ਼ਰੂਰ ਆਓ, ਜ਼ਰੂਰ ਤੋਂ ਜ਼ਰੂਰ, ਤੇ ਤੁਹਾਨੂੰ ਉੱਥੇ ਮਿਲਾਂਗੇ ਮੇਲੇ 'ਚ ਆਪਾਂ। ਸਤਿ ਸ਼੍ਰੀ ਅਕਾਲ ਜੀ।
ਬਾਕੀ ਚੈਨਲਾਂ ਤੇ ਨਵੇਂ ਬੱਚਿਆਂ ਨੂੰ ਵੀ ਇਹ ਵੀ ਹਿਸਟਰੀਆਂ ਦੱਸਿਆ ਕਰੋ। ਅੱਜ ਤੱਕ ਜਿੰਨੀ ਕੁ ਅਸੀਂ ਰਿਸਰਚ ਕੀਤੀ ਹੈ, ਮੈਂ ਮਤਲਬ ਆਪਾਂ ਤੁਰੇ ਤਾਂ ਫਿਰਦੇ ਹਾਂ, ਖੈਰ ਪੜ੍ਹਾਈ ਵਾਲੇ ਕੰਮ ਨੂੰ ਘੱਟ ਹੈ, ਪਰ ਆਹ ਚੀਜ਼ ਨੂੰ ਵੀ ਜਿਹੜੇ ਅੰਦਰ ਅੱਗੇ ਵਧੇ ਆ ਬੰਦੇ, ਉਹਨਾਂ 'ਚ ਰਿਸਰਚ ਬੜੀ ਹੈ। ਮੈਂ ਦੇਖਿਆ ਵੀ ਜੇ ਉਹਦੇ ਮਤਲਬ ਸੋਕੇ ਤੋਂ ਲਾ ਕੇ ਸੇਮ ਤੱਕ ਆਉਣ ਵਾਲੇ ਤੱਕ ਹੈ, ਜਿਹੜੇ ਲੋਕ ਪਹਿਲਾਂ ਭੇਡਾਂ ਬੱਕਰੀਆਂ ਨੂੰ ਰਿਸ਼ਤਾ ਨਹੀਂ ਕਰਦੇ ਹੁੰਦੇ ਸੀਗੇ ਜੀ ਬਾਈ, ਤੇ ਮੱਝਾਂ ਵਾਲਿਆਂ ਨੂੰ ਮੰਨ ਲਓ ਇਹ ਡੰਗਰ ਹੀ ਮੰਨਦੇ ਹੁੰਦੇ ਸੀ ਵੀ ਡੰਗਰਾਂ ਹੀ ਡੰਗਰ ਹੋਣਾ। ਤੇ ਅੱਜ ਮੰਨ ਲਓ ਪੁਰਾਣੀ ਹਿਸਟਰੀ ਕੱਢ ਲਓ, ਜਿਨ੍ਹਾਂ ਕੋਲੇ ਭੇਡਾਂ ਰੱਖੀਆਂ, ਬੱਕਰੀਆਂ ਰੱਖੀਆਂ, ਮੱਝਾਂ ਰੱਖੀਆਂ, ਉਹਨਾਂ ਦੀ ਪੁਰਾਣੇ ਸਮਿਆਂ ਦੇ ਵਿੱਚ ਕਿੱਲਿਆਂ ਦੀ ਹਿਸਟਰੀ ਕੱਢ ਲਓ, ਦੋ ਦੋ ਕਿੱਲਿਆਂ ਤੋਂ ਅੜਤਾਲੀ ਅੜਤਾਲੀ ਕਿੱਲੇ ਪੈਦਾ ਕੀਤੇ ਬਣਾਏ ਆ ਉਹਨਾਂ ਨੇ, ਠੀਕ ਹੈ, ਦਸ ਦਸ ਕਿੱਲਿਆਂ ਤੋਂ ਪੰਜਾਹ ਪੰਜਾਹ ਕਿੱਲੇ ਬਣਾਏ ਆ। ਸਿਰਫ ਉਹਨਾਂ ਨੇ ਜ਼ਿਆਦਾ ਪ੍ਰਾਪਰਟੀ ਬਣਾਈ ਹੈ, ਜਾਂ ਤਾਂ ਖੁੱਲ੍ਹੀਆਂ ਜ਼ਮੀਨਾਂ ਨੇ ਬਣਾਈ ਹੈ, ਤੇ ਜਾਂ ਕਿਸੇ ਦਾ ਬਿਜ਼ਨਸ ਹੋਵੇ ਉਹਨਾਂ ਨੂੰ ਛੱਡੋ। ਪਰ ਜਿਹੜੇ ਦੂਜੇ ਆਮ ਆਪਾਂ ਪਿੰਡਾਂ ਦੇ ਵਿੱਚ ਰਹਿ ਕੇ ਜਿੰਨੇ ਜ਼ਮੀਨਾਂ ਵਾਹੁੰਦੇ ਸੀਗੇ, ਭਾਵੇਂ ਦੀ ਦਸ ਕਿੱਲੇ ਆ, ਵੀਹ ਕਿੱਲੇ ਆ, ਉਹਨਾਂ ਕੋਲੇ ਉਹ ਜ਼ਮੀਨਾਂ ਘਟੀਆਂ, ਵੰਡੀਆਂ ਪੈ ਕੇ ਵੀ ਦੋ ਭਰਾ ਹੋ ਗਏ ਘਟ ਗਈ, ਦੋ ਹੋ ਗਏ ਘਟ ਗਈ। ਪਰ ਜਿਨ੍ਹਾਂ ਦੇ ਕੋਲੇ ਇਹ ਐਨੀਮਲ ਰੱਖੇ ਹੋਏ ਸੀ, ਬੱਕਰੀਆਂ, ਭੇਡਾਂ, ਮੱਝਾਂ, ਕਿਉਂਕਿ ਪਹਿਲਾਂ ਵਾਲੇ ਸਮੇਂ 'ਚ ਤਾਂ ਗਾਂ ਵੀ ਹੈ ਨਹੀਂ ਸੀ, ਦੇਸੀ ਗਾਂ ਟਾਵੀਂ ਟੱਲੀ ਹੁੰਦੀ ਸੀ, ਉਹਨਾਂ ਦੀ ਅੱਜ ਹਿਸਟਰੀ ਕੱਢ ਕੇ ਦੇਖ ਲਓ ਤੇ ਬਾਈ ਉਹੀ ਅੱਜ ਕਰੋੜਾਂ ਦੇ ਵਿੱਚ ਖੇਡਦੇ ਆ ਤੇ ਵੱਡੇ ਵੱਡੇ ਫਾਰਮ ਤੱਕ। ਤੇ ਮੈਂ ਹੁਣ ਇੱਕ ਪ੍ਰੋਗਰਾਮ ਵੀ ਇਹ ਵਿੱਢੂੰਗਾ, ਠੀਕ ਹੈ, ਮੈਂ ਚੜ੍ਹਤ ਪੰਜਾਬ ਵਾਲਾ ਪ੍ਰੋਗਰਾਮ ਹੀ ਰੱਖਿਆ, ਠੀਕ ਹੈ, ਥੋੜ੍ਹਾ ਜਿਹਾ ਰਜਿਸਟਰ ਵੀ ਕਰਵਾਇਆ ਵੀ ਚਲੋ ਉਹਦੇ ਨਾਲ ਕੋਈ ਹੋਰ ਨਾ ਪਹਿਲਾਂ ਕਾਪੀ ਮਾਰੇ। ਤਾਂ ਉਹਦੇ ਵਿੱਚ ਚੜ੍ਹਤ ਪੰਜਾਬ ਦੇ ਵਿੱਚ ਉਵੇਂ ਹੀ ਰੱਖਾਂਗੇ, ਜਿਵੇਂ ਬਲਦੇਵ ਬਾਈ ਵਰਗੇ, ਕਾਲੇ ਵਰਗੇ ਕਿਵੇਂ ਤਰੱਕੀਆਂ ਕੀਤੀਆਂ, ਕਿੱਥੋਂ ਉਹਨਾਂ ਬਾਹਰੋਂ ਵੀ ਵੱਡੇ ਵੱਡੇ ਇਹਨਾਂ ਦੇ ਬਿਜ਼ਨਸ ਸੀ, ਉੱਧਰ ਵੀ ਸਾਂਭ ਸਕਦੇ ਸੀ, ਇੱਧਰ ਆਉਣ ਦੀ ਇਹਨਾਂ ਨੂੰ ਲੋੜ ਨਹੀਂ ਸੀਗੀ। ਤਾਂ ਕਿੱਥੇ ਫੇਰ ਵੀ ਆ ਕੇ ਆਪਦੀ ਮਿੱਟੀ ਦੇ ਨਾਲ ਜੁੜੇ, ਜੁੜ ਕੇ ਵੱਡੇ ਵੱਡੇ ਫਾਰਮ ਭਰੇ। ਜਿਵੇਂ ਬਾਈ ਨੇ ਦੱਸਿਆ ਵੀ ਰੋਜ਼ ਕੋਈ ਨਾ ਕੋਈ ਸਰਕਾਰੀ ਅਫਸਰ ਆਉਂਦੇ ਰਹਿੰਦੇ ਆ ਫਾਰਮਾਂ ਤੇ। ਆਪ ਮਿਹਨਤ ਦੇਖੋ ਆਪਣੀ ਆਪਦੀ ਹੈ, ਖੁਸ਼ੀ ਬੜੀ ਮਿਲਦੀ ਹੈ, ਠੀਕ ਹੈ, ਵੀ ਅੱਜ ਉਹ ਵੀ ਆ ਗਿਆ, ਉਹ ਵੀ ਆ ਗਿਆ। ਦੇਖੋ ਲਿੰਕ ਆਪਾਂ ਗਲਤ ਕੰਮ ਅਸੀਂ ਨਹੀਂ ਲੈਂਦੇ, ਨਾ ਕੋਈ ਗਲਤ ਕੰਮ ਕਰਨਾ, ਪਰ ਉਹ ਮਾਣ ਵਾਲੀ ਗੱਲ ਹੁੰਦੀ ਹੈ। ਕੱਲ੍ਹ ਜਿਵੇਂ ਮੁੰਡੇ ਇੰਟਰਵਿਊ ਕਰਨ ਆਏ ਜੀ ਪਟਿਆਲੇ ਤੋਂ, ਉਹਨਾਂ ਦੀ ਟੀਮ ਚੱਲੀ ਵੀ, ਉਹਨਾਂ ਨੂੰ ਰਾਹ ਦੇ ਵਿੱਚ ਕਿਤੇ ਪੁੱਛ ਲਿਆ ਤੇ ਮੂਹਰੇ ਨਾਕਾ ਲੱਗਿਆ ਵਾ ਸੀ। ਉਹ ਮੁੰਡਾ ਉਹ ਕਹਿੰਦੇ ਜੀ ਅਸੀਂ ਇੰਟਰਵਿਊ ਕਰਨ ਚੱਲੇ ਆ ਇੱਧਰੋਂ। ਉਹ ਵੈਸੇ ਜਿਵੇਂ ਗੱਲ ਚੱਲਦੀ ਕਿਹਦੀ ਚੱਲੇ ਆ, ਕਹਿੰਦੇ ਪਿੰਦੀ ਸਿੱਧੂ ਦੀ। ਕਹਿੰਦਾ ਕੋਈ ਨਾ ਤੂੰ ਕਹਿੰਦਾ ਸਾਡਾ ਨਾਂ ਲੈ ਦੀ ਜੇ ਕੋਈ ਪ੍ਰੋਬਲਮ ਵੀ ਆਈ, ਤੁਸੀਂ ਜਾਓ ਯਾਰ, ਕਹਿੰਦਾ ਅਸੀਂ ਜਾਣਦੇ ਮੁੰਡੇ ਨੂੰ। ਉੱਥੋਂ ਬੜਾ ਹੌਸਲਾ ਮਿਲਦਾ। ਦੇਖੋ ਭਰਾ ਦਾ ਆਪਾਂ ਕੋਈ ਨਾਮ ਵੀ ਨਹੀਂ ਜਾਣਦੇ, ਜੇ ਆਪਾਂ ਚੰਗਾ ਕੰਮ ਕਰਦੇ ਸੀ ਤਾਂ ਹੀ ਉਹਨਾਂ ਨੇ ਆਖਿਆ ਵੀ ਯਾਰ ਮਾੜੇ ਬੰਦੇ ਕੋਲ ਤਾਂ ਜਾਂਦੇ ਨਹੀਂ। ਇਸ ਕਰਕੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨਵੀਂ ਪੀੜ੍ਹੀ ਨੂੰ ਵੀ ਵੀ ਇਹੀ ਪ੍ਰੇਰਨਾ ਦੇਣੀ ਹੈ ਸਾਰਿਆਂ ਨੇ ਰਲ ਮਿਲ ਕੇ। ਜਿੰਨੇ ਵੀ ਭਰਾ ਤੁਹਾਡੇ ਕੰਟੈਕਟ 'ਚ ਬੱਕਰੀਆਂ ਲੈ ਕੇ ਆਉਣਗੇ, ਹਰ ਇੱਕ ਬੰਦੇ ਨੂੰ ਇਹ ਲਾਜ਼ਮੀ ਤੁਸੀਂ ਇੱਕ ਹੋਕਾ ਦੇਣਾ ਵੀ ਜਿੰਨੇ ਤੁਹਾਡੇ ਘਰੇ ਬੱਚੇ ਆ, ਠੀਕ ਹੈ, ਜਿਹੜੇ ਦਸ ਬਾਰਾਂ ਸਾਲ ਤੋਂ ਉੱਤੇ ਆ, ਜਿਨ੍ਹਾਂ ਨੂੰ ਮਾੜੀ ਜਿਹੀ ਨੌਲੇਜ ਹੁੰਦੀ ਆ, ਪਿਆਰ ਪਊ, ਮੁਹੱਬਤ ਪਊ ਬੱਚਿਆਂ ਨਾਲ, ਤੇ ਜੇ ਉਹਦੀ ਮੁਹੱਬਤ ਜਾਨਵਰ ਨਾਲ ਪਊਗੀ ਫੇਰ ਹੀ ਉਹ ਕੰਮ ਕਰੂ। ਭਾਵੇਂ ਦੀ ਅੱਜ ਤੁਹਾਡੇ ਕੋਲੇ ਲੱਖ ਬੱਕਰੀ ਪਾਲ ਲਓ, ਪੰਜਾਹ ਹਜ਼ਾਰ ਬੱਕਰੀ ਪਾਲ ਲਓ ਜਿਹਦੀ ਤੁਹਾਡੀ ਕਰੋੜਾਂ ਦੀ ਆਮਦਨ ਹੋਵੇ, ਪਰ ਜੇ ਤੁਹਾਡੇ ਬੱਚੇ ਨੂੰ ਸ਼ੌਂਕ ਨਹੀਂ ਨਾ ਪਿਆ, ਜਿਹਦੇ ਤੁਸੀਂ ਬੁੱਢੇ ਹੋ ਗਏ ਤਾਂ ਉਹਨੇ ਉਹਦੀ ਵੇਚਣੀਆਂ ਸਟਾਰਟ ਕਰ ਦੇਣੀਆਂ। ਹੁਣ ਆਪਾਂ ਦੇਖਦੇ ਹੁੰਦੇ ਹਾਂ ਵੀ ਜਿਵੇਂ ਨਵੇਂ ਜਵਾਕਾਂ ਦੇ ਹੱਥ 'ਚ ਕਬੀਲਦਾਰੀ ਆ ਜਾਂਦੀ ਹੈ, ਜੇ ਉਹਨਾਂ ਨੇ ਬਾਹਰ ਦੀ ਧਾਰ ਲਿਆ ਤਾਂ ਇੱਧਰਲੀ ਜ਼ਮੀਨ ਚੱਕਤੀ, ਜੇ ਕੋਈ ਹੋਰ ਬਾਹਰ ਪਈ ਆ ਉਹਨਾਂ ਨੇ ਕਰਤੀ, ਉਹ ਕੰਮ ਹੋ ਜਾਂਦਾ। ਇਹ ਵੀ ਹਰ ਹਰ ਕਿੱਤਾ ਨਾ ਇੱਕ ਸ਼ੌਂਕ ਦੇ ਨਾਲ ਹੀ ਹੈ। ਜੇ ਬੱਚਿਆਂ ਨੂੰ ਹੁਣ ਤੋਂ ਸ਼ੌਂਕ ਦੇ ਵਿੱਚ ਪਾਲੋਗੇ ਤਾਂ ਫੇਰ ਹੀ ਉਹਨਾਂ ਨੇ ਤੁਹਾਡਾ ਸ਼ੌਂਕ ਜਿਹੜਾ ਸਾਂਭ ਕੇ ਰੱਖਣਾ, ਫੇਰ ਹੀ ਤੁਹਾਨੂੰ ਬੁਢੇਪੇ 'ਚ ਮਰਿਆ ਨੂੰ ਉਹਨਾਂ ਨੇ ਜਿਉਂਦਾ ਰੱਖਣਾ ਵੀ ਭਾਈ ਸਾਡੇ ਦਾਦਿਆਂ ਨੇ, ਸਾਡੇ ਪਿਓਆਂ ਨੇ ਇਹ ਕੰਮ ਕੀਤਾ ਸੀਗਾ। ਤਾਂ ਧੰਨਵਾਦ ਜੀ। ਤਾਂ ਨੌ ਤਰੀਕ ਨੂੰ ਪਹੁੰਚੋ ਸਾਰੇ ਜਾਣੇ ਵੱਧ ਤੋਂ ਵੱਧ।
ਇੱਕ ਹੋਰ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਜਿੰਨੇ ਵੀ ਪਾਰਟੀਸਪੇਟ ਕਰਨ ਆਉਣਗੇ ਜਾਂ ਮੇਲਾ ਦੇਖਣ ਆਉਣਗੇ, ਵੀ ਭਰਾ ਕੋਈ ਵੀ ਆਪਣੇ ਦਿਲ ਦੇ ਵਿੱਚ ਈਰਖਾ ਲੈ ਕੇ ਨਾ ਵਾਪਸ ਜਾਵੇ। ਇਹ ਮੈਂ ਬੜਾ ਦੇਖਿਆ ਵੀ ਜਿਹਦੇ ਜਾਨਵਰ ਫਸਟ ਆ ਜਾਂਦੇ ਉਹ ਖੁਸ਼ੀ-ਖੁਸ਼ੀ ਜਾਂਦੇ ਆ, ਜਿਹਦੇ ਸੈਕਿੰਡ ਜਾਂ ਥਰਡ ਆਉਂਦੇ ਆ ਉਹ ਵੀ ਨਾਰਾਜ਼ ਹੋ ਕੇ ਜਾਂਦੇ ਆ। ਜਾਂ ਤਾਂ ਉਹ ਜਿਹੜੇ ਜੱਜ ਹੁੰਦੇ ਆ ਉਹਨਾਂ ਨੂੰ ਮਾੜਾ ਚੰਗਾ ਕਹਿੰਦੇ ਆ, ਜਾਂ ਫਿਰ ਮੇਲਾ ਕਰਾਉਣ ਵਾਲਿਆਂ ਨੂੰ। ਭਰਾਵੋ, ਅਸੀਂ ਤੁਹਾਡੇ ਲਈ ਇਹ ਕਰਦੇ ਆ, ਸਾਡਾ ਕੋਈ ਲਾਲਚ ਨਹੀਂ ਇਹਦੇ 'ਚ ਜਾਂ ਸਾਨੂੰ ਕੋਈ ਪ੍ਰੋਫਿਟ ਨਹੀਂ ਹੈਗਾ। ਤੇ ਇਹ ਈਰਖਾ ਨਾ ਲੈ ਕੇ, ਜੋ ਇੱਕ ਲੱਖੇ ਦੀ ਇੰਟਰਵਿਊ ਵੀ ਦੇਖੀ ਸੀ, ਉਹ ਕਹਿੰਦਾ ਵੀ ਜਾਂ ਤਾਂ ਬੰਦਾ ਜਿੱਤਦਾ ਵੀ ਜਾਂ ਸਿੱਖਦਾ, ਹਾਰਦਾ ਕੋਈ ਬੰਦਾ ਨਹੀਂ ਹੁੰਦਾ।
ਹੂੰ
ਤਾਂ ਪਾਰਟੀਸਪੇਟ ਕਰਨਾ ਹੀ ਬਹੁਤ ਵੱਡੀ ਗੱਲ ਆ। ਜਦੋਂ ਤੁਸੀਂ ਆ ਗਏ ਤੇ ਈਰਖਾ ਨਾ ਲੈ ਕੇ ਜਾਇਆ ਕਰੋ, ਉੱਥੋਂ ਕੁਛ ਸਿੱਖ ਕੇ ਲੈ ਕੇ ਜਾਇਆ ਕਰੋ। ਤੇ ਜਦੋਂ ਵੀ ਅਗਲੀ ਵਾਰ ਤੁਸੀਂ ਆਓ ਵੀ ਤੁਹਾਡੇ ਜੱਜਮੈਂਟ ਨੂੰ ਜਿਹੜੇ ਜੱਜ ਕਰਦੇ ਆ ਉਹਨਾਂ ਨੂੰ ਪੁੱਛੋ ਤੁਸੀਂ ਪਿਆਰ ਨਾਲ। ਇਹ ਨਹੀਂ ਹੈਗਾ ਉੱਥੇ ਮੇਰੇ ਵਰਗਾ ਉੱਠ ਕੇ ਕਹਿੰਦਾ ਬਾਈ ਮੇਰੇ ਜਾਨਵਰ 'ਚ ਦੱਸ ਕੀ ਪ੍ਰੋਬਲਮ ਸੀਗੀ। ਉਹਨੂੰ ਪਿਆਰ ਨਾਲ ਪੁੱਛੋ ਬਾਈ ਸਾਡੇ ਜਾਨਵਰ 'ਚ ਕੀ ਕਮੀ ਸੀਗੀ ਤੇ ਜਿਹੜੀ ਅਸੀਂ ਨੈਕਸਟ ਟਾਈਮ ਅਸੀਂ ਤਿਆਰੀ ਕਰੀਏ। ਸੋ ਇਹੀ ਬੇਨਤੀ ਹੈ ਭਰਾਵਾਂ ਨੂੰ ਕਿ ਮੇਲਿਆਂ ਦੇ ਵਿੱਚ ਜੇ ਤੁਸੀਂ ਮਾਹੌਲ ਖਰਾਬ ਕਰੋਗੇ ਤਾਂ ਮੇਲੇ ਹੋਣੇ ਬੰਦ ਹੋ ਜਾਣੇ ਆ। ਜਿਹੜੀ ਬੱਕਰੀ ਅੱਜ ਇੱਥੇ ਤੱਕ ਪ੍ਰਮੋਟ ਹੋਈ ਆ ਤਾਂ ਉਹ ਬਾਹਲੀ ਲੰਮੀ ਗੇਮ ਨਹੀਂ ਹੈਗੀ, ਫਿਰ ਪੰਜ ਚਾਰ ਸਾਲ ਦੇ ਵਿੱਚ ਖਤਮ ਹੋ ਜਾਣੀ ਆ। ਤਾਂ ਤੁਹਾਡਾ ਸਾਥ ਚਾਹੀਦਾ, ਤੁਹਾਡਾ ਪਿਆਰ ਚਾਹੀਦਾ। ਵਧੀਆ ਕਹਿੰਦੇ ਹੁੰਦੇ ਆ ਵੀ ਅਨੁਸ਼ਾਸਨ ਨਾਲ ਜਿਹੜੇ ਮੇਲੇ ਆ ਉਹ ਕਰਵਾਓ ਤੇ ਵਧੀਆ ਬੱਕਰੀ ਪਾਲਣ ਨੂੰ ਪ੍ਰਮੋਟ ਕਰੋ,
ਜਿਹੜਾ ਹਰ ਕੇ ਜਾਊ ਤੇ ਉਹ ਕਿਸੇ ਦਿਨ ਜਿੱਤ ਕੇ ਵੀ ਆਊਗਾ, ਇਹ ਗਾਰੰਟੀ ਹੈ।
ਜਿੱਤ ਕੇ ਆਊ।
ਜਿਹੜਾ ਹਰਦਾ ਨਹੀਂ ਉਹ ਜਿੱਤਦਾ ਵੀ ਨਹੀਂ। ਬਸ ਇਹ ਚੀਜ਼ਾਂ ਦੋ ਨੋਟ ਕਰਨ ਵਾਲੀਆਂ ਜੀ ਜ਼ਿੰਦਗੀ ਦੀ।
ਕਾਫੀ ਵਿੱਚ ਕਹਿ ਦਿੰਦੇ ਆ ਵੀ ਤੁਸੀਂ ਪੈਸੇ ਦੇ ਕੇ, ਬਈ ਸਭ ਨੂੰ ਇੱਜ਼ਤ ਪਿਆਰੀ ਹੁੰਦੀ ਆ, ਨਾ ਤਾਂ ਜੱਜ ਪੈਸੇ ਲੈ ਕੇ ਦੋ ਦੋ ਚਾਰ ਹਜ਼ਾਰ ਰੁਪਏ ਪਿੱਛੇ ਆਪਣਾ ਜਿਹੜਾ ਨਾਮ ਖਰਾਬ ਕਰਨਗੇ ਤੇ ਨਾ ਪਾਰਟੀਸਪੇਟ ਕਰਨ ਵਾਲਾ ਕੋਈ। ਹੁੰਦੇ ਆ ਨੀਚ ਬੰਦੇ ਜਿਹੜੇ ਦੋ ਚਾਰ ਹਜ਼ਾਰ ਰੁਪਏ ਦੇ ਕੇ ਆਪਣਾ ਜਾਨਵਰ ਫਸਟ ਜਾਂ ਸੈਕਿੰਡ ਕਢਾਉਣਾ ਚਾਹੁੰਦੇ ਆ, ਪਰ ਉਹ ਥੋੜਾ ਟਾਈਮ ਦੀ ਗੇਮ ਹੀ ਹੁੰਦੀ ਆ, ਜਦੋਂ ਆਪਣੇ ਆਪ ਨੂੰ ਕੌਨਫੀਡੈਂਸ ਨਹੀਂ ਹੁੰਦਾ ਬੰਦੇ ਨੂੰ। ਤੇ ਬਸ ਇਹੀ ਚੀਜ਼ਾਂ ਨੇ ਬਾਈ, ਤੇ ਸਭ ਦੀ ਰਿਸਪੈਕਟ ਕਰਿਆ ਕਰੋ, ਮੇਲਿਆਂ ਤੇ ਵੱਧ ਚੜ੍ਹ ਕੇ ਆਓ ਤੇ ਮੇਲਿਆਂ ਦੀ ਰਿਸਪੈਕਟ ਕਰੋ। ਧੰਨਵਾਦ ਵੀ।
ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਡੇ ਕੋਲ ਇੱਥੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਤੇ ਨੌ ਮਾਰਚ ਨੂੰ ਸਾਰੇ ਇਸੇ ਤਰ੍ਹਾਂ ਹੁੰਮ ਹੁਮਾ ਕੇ ਆਪਾਂ ਇਕੱਠੇ ਹੋਈਏ ਤੇ ਵਧੀਆ ਢੰਗ ਨਾਲ ਇੱਕ ਮੇਲਾ ਸ਼ੁਰੂਆਤ ਕਰੀਏ, ਤੇ ਪ੍ਰਮਾਤਮਾ ਨੇ ਚਾਹਿਆ ਤਾਂ ਹਰੇਕ ਸਾਲ ਇਹਨੂੰ ਆਪਾਂ ਵੱਡਾ ਕਰਦੇ ਜਾਵਾਂਗੇ। ਧੰਨਵਾਦ ਜੀ।
ਆਪਾਂ ਫੁੱਲ ਜ਼ੋਰ ਦੇ ਦਾਂਗੇ ਸਾਰੇ ਭਰਾ ਆਪਾਂ ਇਹ ਮੇਲੇ ਤੇ।